ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ, ਗੱਲਬਾਤ ਦਾ ਆਪਣਾ ਟੌਪਿਕ ਹੈਗਾ ਵਾ ਜੀ ਪੇਪਰਾਂ ਬਾਰੇ ਗੱਲਬਾਤ ਕਰਾਂਗੇ, ਪੇਪਰ ਕਿੱਥੇ ਕਿੱਥੇ ਨਿਕਲ ਰਹੇ ਆ, ਕਿਹੜੇ ਕਿਹੜੇ ਪੇਪਰ ਨਿਕਲ ਰਹੇ ਆ, ਅਪਾਇੰਟਮੈਂਟਾਂ ਬਾਰੇ ਗੱਲਬਾਤ ਕਰਾਂਗੇ, ਉਹਦੇ ਪੈਸਿਆਂ ਬਾਰੇ ਗੱਲਬਾਤ ਕਰ ਲਾਂਗੇ ਅਪਾਇੰਟਮੈਂਟਾਂ ਦੇ, ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਵੀਜ਼ੇ ਬਾਰੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਓ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ INSTAGRAM ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ। ਉਹਦਾ ਹੱਲ ਆਪਾਂ ਇਹ ਕੱਢਿਆ ਕਿ ਜਿਨ੍ਹਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ, ਮੈਂ ਉੱਥੇ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਰਿਪਲਾਈ ਥੋੜਾ ਜਿਹਾ ਲੇਟ ਵੀ ਹੋ ਸਕਦਾ, ਕੋਈ ਚੱਕਰ ਨਹੀਂ, ਕਿਉਂਕਿ ਮੈਨੂੰ ਮੈਸੇਜ ਥੋੜੇ ਜਿਹੇ ਜ਼ਿਆਦਾ ਆਉਂਦੇ ਆ, ਜਿਸ ਕਰਕੇ ਇੱਕ ਦੋ ਦਿਨ ਲੱਗ ਜਾਣਗੇ, ਪਰ ਮੈਂ ਤੁਹਾਨੂੰ ਰਿਪਲਾਈ ਜ਼ਰੂਰ ਕਰੂੰਗਾ। ਪਰ ਜਿਹੜੇ ਵੀਰ ਭਰਾ ਦਾ ਮੈਨੂੰ ਇੱਕ ਵਾਰ ਮੈਸੇਜ ਆ ਗਿਆ, ਰਿਪਲਾਈ ਮੈਂ ਜ਼ਰੂਰ ਕਰੂੰਗਾ ਉਸ ਵੀਰ ਦਾ, ਠੀਕ ਆ। ਬਾਕੀ ਕਰਦੇ ਆਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਆਂ ਆਪਣਾ, ਸ਼ੁਰੂ ਕਰਦੇ ਆਂ ਆਪਾਂ ਪੇਪਰਾਂ ਤੋਂ, ਠੀਕ ਆ। ਜਿਵੇਂ ਕਿ 9 ਮੰਥ ਵਾਲੇ ਪੇਪਰ ਤਾਂ ਨਿਕਲਣੇ ਸਟਾਰਟ ਹੋ ਗਏ ਸੀ, 1 ਮੰਥ ਹੋ ਗਿਆ ਵਾ, ਤਕਰੀਬਨ 1 ਮੰਥ ਹੋ ਹੀ ਗਿਆ ਪੇਪਰ ਨਿਕਲਦਿਆਂ ਨੂੰ। ਪਰ ਜਿਹੜੇ ਸਾਲ ਵਾਲੇ ਤੇ ਡੋਮੈਸਟਿਕ ਪੇਪਰ ਸੀ, ਇਹ ਨਿਕਲਣੇ ਨਹੀਂ ਸਟਾਰਟ ਹੋਏ ਸੀ ਪਹਿਲਾਂ। ਪਰ ਹੁਣ ਪਿਛਲੇ ਵੀਕ ਜਿਹੜੇ ਆ, ਇਹ ਵੀ ਪੇਪਰ ਨਿਕਲਣੇ ਸਟਾਰਟ ਹੋ ਗਿਆ। ਮੈਨੂੰ ਮੈਸੇਜ ਆਇਆ, ਮੇਰੇ ਤੋਂ ਥੋੜਾ ਟਾਈਮ ਨਹੀਂ ਹੈਗਾ ਸੀ, ਜਿਸ ਕਰਕੇ ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ। ਪਰ ਜਿਹੜੇ ਹੁਣ ਪੇਪਰ ਡੋਮੈਸਟਿਕ ਹੈ ਤੇ 9 ਮੰਥ ਵਾਲੇ ਤਾਂ ਪਹਿਲਾਂ ਨਿਕਲਦੇ ਪਏ ਸੀ, ਡੋਮੈਸਟਿਕ ਤੇ ਸਾਲ ਵਾਲੇ ਇਹ ਵੀ ਨਿਕਲਣੇ ਹੁਣ ਜਿਹੜੇ ਆ ਸਟਾਰਟ ਹੋ ਚੁੱਕੇ ਆ। ਇੱਕ ਵੀਕ ਹੋ ਗਿਆ ਵਾ। ਟਾਈਮਿੰਗ ਜਿਹੜੀ ਆ 9:01 ਮਿੰਟ ਤੇ ਵੀ ਨਿਕਲੇ ਆ ਕਈਆਂ ਦੇ ਪੇਪਰ, ਕਈਆਂ ਦੇ 9:02 ਮਿੰਟ ਤੇ ਕੁਝ ਸੈਕਿੰਡ ਤੇ ਵੀ ਪੇਪਰ ਜਿਹੜੇ ਆ ਨਿਕਲੇ ਆ। ਬਾਕੀ ਟਾਈਮਿੰਗ ਕੁਝ ਮਾਇਨੇ ਨਹੀਂ ਰੱਖਦੀ, ਟੈਨਸ਼ਨ ਨਾ ਲਓ। ਜੇਕਰ ਤੁਹਾਡੀ ਟਾਈਮਿੰਗ 9:00 ਮਿੰਟ ਤੇ ਕੁਝ ਸੈਕਿੰਡ ਵੀ ਆ, ਤੁਸੀਂ ਫਿਰ ਟੈਨਸ਼ਨ ਨਾ ਲਓ, ਤੁਹਾਡੇ ਪੇਪਰ ਵੀ ਨਿਕਲਣਗੇ। ਬਸ ਥੋੜੀ ਜਿਹੀ ਵੇਟ ਕਰੋ, ਸਬਰ ਕਰੋ ਮਾੜਾ ਜਿਹਾ, ਪੇਪਰ ਨਿਕਲਣਗੇ, ਕਿਉਂਕਿ ਪੇਪਰ ਹੁਣ ਨਿਕਲਣੇ ਸਟਾਰਟ ਹੋਏ ਆ, ਹੁਣ ਚੱਲੀ ਜਾਣਾ ਪ੍ਰੋਸੈਸ ਇਹਦੇ ਪੇਪਰਾਂ ਦਾ ਵੀ ਕਿਹੜੇ ਪੇਪਰ ਆ, ਇਹ ਨਿਕਲੀ ਜਾਣੇ ਆ ਲਗਾਤਾਰ। ਜਿਵੇਂ ਪਹਿਲਾਂ 9 ਮੰਥ ਵਾਲੇ ਸਟਾਰਟ ਹੋਏ ਸੀ, ਉਹ ਨਿਕਲੀ ਜਾਂਦੇ ਸੀ, ਨਿਕਲੀ ਜਾਂਦੇ ਸੀ। ਹੁਣ ਥੋੜੀ ਚਲੋ ਸਪੀਡ ਸਲੋ ਹੋ ਗਈ, ਕਿਉਂਕਿ ਨਾਰਮਲੀ ਗੱਲ ਵਾ ਕਿ ਕੋਟਾ ਉਹ ਪੂਰਾ ਹੋਣ ਦੇ ਕਗਾਰ ਤੇ, ਜਿਸ ਕਰਕੇ ਜਿਹੜੀ ਉਹ ਸਪੀਡ ਸਲੋ ਹੋ ਗਈ ਆ, ਪਰ ਪੇਪਰ ਉਹ ਵੀ ਨਿਕਲ ਰਹੇ ਆ ਹਾਲੇ। ਪੇਪਰ ਕਿਹੜੀ ਸਾਈਡ ਤੋਂ ਨਿਕਲ ਰਹੇ ਨੇ? 9 ਮੰਥ ਵਾਲੇ ਪੇਪਰ ਆ, ਉਹ ਨਿਕਲਦੇ ਪਏ ਆ ਰਾਗੂਸਾ ਤੋਂ, ਇਹ Napoli ਤੋਂ, ਠੀਕ ਆ, ਇੱਧਰਲੀ ਸਾਈਡ ਤੋਂ ਪੇਪਰ ਜਿਹੜੇ ਆ ਜਾਂ ਰੋਮ ਤੋਂ ਪੇਪਰ ਨਿਕਲਦੇ ਪਏ ਆ 9 month ਵਾਲੇ। ਤੇ ਜਿਹੜੇ ਹੈਗੇ ਆ ਸਾਲ ਵਾਲੇ ਪੇਪਰ, ਇਹ ਨਿਕਲਦੇ ਪਏ ਆ ਇਹ ਜਨੋਵਾ ਤੋਂ, ਰਗੂਸੇ ਤੋਂ ਪੇਪਰ ਨਿਕਲਦੇ ਪਏ ਥੋੜੇ ਮੋਟੇ, ਉਸ ਤੋਂ ਬਾਅਦ ਨਿਕਲਦੇ ਪਏ ਆ Napoli ਤੋਂ ਪੇਪਰ ਨਿਕਲਦੇ ਪਏ ਆ, ਲੇਚੇ ਤੋਂ ਪੇਪਰ ਨਿਕਲਦੇ ਪਏ ਆ। ਪੇਪਰ ਜਿਹੜੇ ਆ ਉਹ ਤਕਰੀਬਨ ਸਾਰੇ ਪਾਸੇ ਹੀ ਨਿਕਲਦੇ ਪਏ ਆ। ਬਾਕੀ ਕੋਟੇ ਦੇ ਹਿਸਾਬ ਨਾਲ ਪੇਪਰ ਨਿਕਲਦੇ ਆ ਕਿ ਜਿੱਥੇ ਜ਼ਿਆਦਾ ਕੋਟਾ, ਨਾਰਮਲੀ ਕਲੋ ਪੇਪਰ ਜ਼ਿਆਦਾ ਨਿਕਲਦੇ ਆ। ਜਿਵੇਂ ਰਗੂਸੇ ਵਿੱਚ ਕੋਟਾ ਹੈਗਾ ਵਾ 9 month ਵਾਲੇ ਪੇਪਰਾਂ ਦਾ ਵਾਹਵਾ ਕੋਟਾ ਹੈਗਾ ਸੀ, ਜਿਸ ਕਰਕੇ ਜਿਹੜੇ ਪੇਪਰ ਆ ਉਹ ਥੋੜੇ ਜਿਹੇ ਜ਼ਿਆਦਾ ਨਿਕਲੇ ਰਗੂਸੇ ਵਾਲੇ ਸਾਈਡ ਤੋਂ। ਹੋਰ ਬੜੀਆਂ ਮਤਲਬ ਕਿ ਜਗ੍ਹਾ ਹੈਗੀਆਂ ਜਿੱਥੇ ਜਿੱਥੇ ਪੇਪਰ ਨਿਕਲ ਰਹੇ ਆ। ਬਸ ਤੁਸੀਂ ਟੈਨਸ਼ਨ ਨਾ ਲਓ, ਵੇਟ ਕਰੋ, ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਖੁਸ਼ਖਬਰੀ ਮਿਲ ਸਕਦੀ ਆ ਇਹ ਕਿ ਪੇਪਰ ਤੁਹਾਡੇ ਵੀ ਨਿਕਲ ਗਏ ਆ। ਹੋ ਸਕਦਾ ਤੁਹਾਨੂੰ ਇਸ ਵੀਕ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਏਜੰਟ ਵਾ ਜਾਂ ਤੁਹਾਡਾ ਜਿਹੜਾ ਮਾਲਕ ਵਾ, ਉਹ ਤੁਹਾਨੂੰ ਕੋਈ ਖੁਸ਼ਖਬਰੀ ਸੁਣਾਵੇ, ਤੁਹਾਨੂੰ ਉਹ ਮੈਸੇਜ ਕਰੇ ਜਾਂ ਤੁਹਾਨੂੰ ਫੋਨ ਕਰੇ ਕਿ ਤੁਹਾਡੇ ਜਿਹੜੇ ਪੇਪਰ ਵਾ ਉਹ ਨਿਕਲ ਗਏ ਆ। ਬਾਕੀ ਗੱਲਬਾਤ ਕਰ ਲਈਏ ਅਪਾਇੰਟਮੈਂਟਾਂ ਬਾਰੇ। ਅਪਾਇੰਟਮੈਂਟਾਂ ਦੀ ਉਂਝ ਫੀਸ ਤਾਂ ਨਾਰਮਲ ਸਰਕਾਰੀ ਫੀਸ ਹੁੰਦੀ ਆ, ਪਰ ਜੇਕਰ ਤੁਸੀਂ ਕਿਸੇ ਏਜੰਟ ਦੇ ਰਾਹੀਂ ਕੰਮ ਕਰਵਾਉਂਦੇ ਜੇ, ਮਤਲਬ ਕਿ ਜਿਹੜੀ ਅਪਾਇੰਟਮੈਂਟ ਤੁਸੀਂ ਆਪ ਨਹੀਂ ਚੁੱਕਦੇ, ਤੁਸੀਂ ਏਜੰਟ ਦੇ ਰਾਹੀਂ ਚੁਕਵਾਉਂਦੇ ਜੇ ਅਪਾਇੰਟਮੈਂਟ, ਉਹ ਵਿੱਚ ਥੋੜੀ ਜਿਹੀ ਫੀਸ ਆਪਣਾ ਕਹਿ ਲਈਏ ਕਿ ਉਹਦੀ ਐਡ ਕਰ ਲਓ ਤੁਸੀਂ, ਦੂਜੇ ਦੀ, ਏਜੰਟ ਦੀ ਐਡ ਕਰ ਲਓ। ਪਰ ਤੁਸੀਂ ਏਜੰਟ ਦੇ ਰਾਹੀਂ ਜੇਕਰ ਕੰਮ ਕਰਵਾਓਗੇ, ਜੇਕਰ ਤੁਹਾਨੂੰ ਏਜੰਟ ਜਾਣਦਾ ਵਾ, ਤੁਹਾਨੂੰ ਉੱਤੇ ਭਰੋਸਾ ਹੈਗਾ ਵਾ, ਤੁਸੀਂ ਆਪ ਅਪਾਇੰਟਮੈਂਟ ਨਹੀਂ ਚੁੱਕ ਸਕਦੇ ਜੇ, ਤੁਸੀਂ ਉਹਨੂੰ ਥੋੜੇ ਮੋਟੇ ਪੈਸੇ ਦੇ ਕੇ ਆਪਣੀ ਜਿਹੜੀ ਟੈਨਸ਼ਨ ਵਾ ਉਹਦੇ ਸਿਰ ਤੇ ਪਾ ਦਿਓ, ਉਹ ਤੁਹਾਨੂੰ ਬਾਅਦ ਵਿੱਚ ਆਪੇ ਹੀ ਅਪਾਇੰਟਮੈਂਟ ਚੁੱਕ ਕੇ ਦੇਊਗਾ। ਕਿਉਂਕਿ ਨਾਰਮਲੀ ਗੱਲ ਵਾ ਕਿ ਅਪਾਇੰਟਮੈਂਟ ਚੁੱਕਦਿਆਂ ਵਕਤ ਜਦੋਂ ਆਪਾਂ ਲਿਖਦੇ ਸਾਰਾ ਕੁਝ, ਜੇਕਰ ਆਪਾਂ ਇੱਕ ਅੱਧਾ ਅੱਖਰ ਵੀ ਉਹਦੇ 'ਚ ਗਲਤ ਹੋ ਗਿਆ ਤਾਂ ਅਪਾਇੰਟਮੈਂਟ ਬਾਅਦ ਵਿੱਚ ਔਖੀ ਹੋ ਜਾਂਦੀ ਹੈ ਮਿਲਣੀ। ਜਿਸ ਕਰਕੇ ਜੇਕਰ ਤੁਸੀਂ ਪਹਿਲਾਂ ਹੀ ਏਜੰਟ ਨਾਲ ਗੱਲਬਾਤ ਕੀਤੀ ਹੋਊਗੀ ਕਿਸੇ ਨਾ ਕਿਸੇ ਨਾਲ, ਤੁਸੀਂ ਉੱਥੇ ਥੋੜੇ ਮੋਟੇ ਪੈਸੇ ਪੇ ਕੀਤੇ ਹੋਣਗੇ, ਸਾਰੀ ਸਿਰਦਰਦੀ ਇਹ ਤੁਹਾਡੇ ਏਜੰਟ ਦੀ ਹੋਊਗੀ। ਉਹ ਤੁਹਾਨੂੰ ਆਪੇ ਹੀ ਪਹਿਲਾਂ ਰੈਫਰੈਂਸ ਨੰਬਰ ਲੈ ਕੇ ਦੇਊਗਾ, ਕਿਉਂਕਿ ਜਦੋਂ ਆਪਾਂ ਅਪਾਇੰਟਮੈਂਟ ਬੁੱਕ ਕਰਦੇ ਹਾਂ, ਰੈਫਰੈਂਸ ਨੰਬਰ ਪਹਿਲਾਂ ਮਿਲਦਾ ਵਾ, ਉਸ ਤੋਂ 2 ਦਿਨ ਬਾਅਦ ਜਾਂ ਹਫ਼ਤੇ ਬਾਅਦ ਜਾਂ 3 ਦਿਨ ਬਾਅਦ, ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ, ਕਈ ਵਾਰ ਇੱਕ ਹਫ਼ਤੇ ਤੋਂ ਬਾਅਦ ਵੀ ਜਿਹੜੀ ਵਾ ਅਪਾਇੰਟਮੈਂਟ ਆ ਜਾਂਦੀ ਹੈ ਕਿ ਤੁਹਾਡੀ ਜਿਹੜੀ ਆ ਇਸ ਦਿਨ ਦੀ ਅਪਾਇੰਟਮੈਂਟ ਹੈਗੀ ਆ। ਅਪਾਇੰਟਮੈਂਟਾਂ ਜਿਹੜੀਆਂ ਹੁਣ ਮਿਲ ਰਹੀਆਂ ਵਾ, ਉਹ ਮਿਲਦੀਆਂ ਪਈਆਂ ਸਤੰਬਰ ਮਹੀਨੇ ਦੀਆਂ, ਕਿਉਂਕਿ ਜੂਨ, ਜੁਲਾਈ, ਅਗਸਤ ਸਾਰੇ ਬੁੱਕ ਹੋਏ ਪਏ ਆ। ਹੁਣ ਜਿਹੜੀਆਂ ਅਪਾਇੰਟਮੈਂਟਾਂ ਮਿਲਦੀਆਂ ਵਾ, ਉਹ ਸਤੰਬਰ ਜਾਂ ਸਤੰਬਰ ਤੋਂ ਨੈਕਸਟ ਅਗਲੇ ਮਹੀਨੇ ਮਿਲਦੀਆਂ ਪਈਆਂ ਵਾ। ਉਸ ਤੋਂ ਪਹਿਲਾਂ ਦੀ ਅਪਾਇੰਟਮੈਂਟ ਜਿਹੜੀ ਆ ਉਹ ਨਹੀਂ ਮਿਲਦੀ, ਕਿਉਂਕਿ ਨਾਰਮਲੀ ਗੱਲ ਵਾ ਪੇਪਰ 9 month ਵਾਲੇ ਬਹੁਤ ਨਿਕਲੇ ਸੀ। ਕਈ ਪਿਛਲੇ ਸਾਲ ਵਾਲੇ ਵੀ ਵੀਰ ਭਰਾ ਹੈਗੇ ਸੀ ਜਿਹੜੇ ਅਪਾਇੰਟਮੈਂਟ ਓਪਨ ਹੋਣ ਦੀ ਵੇਟ ਕਰਦੇ ਸੀ। ਅਪਾਇੰਟਮੈਂਟਾਂ ਚਲੋ ਓਪਨ ਹੋਈਆਂ, ਸਾਰਾ ਕੁਝ ਸਹੀ ਚੱਲ ਰਿਹਾ ਵਾ। ਤੇ ਹੁਣ ਜਿਹੜੀਆਂ ਵਾ ਅਪਾਇੰਟਮੈਂਟਾਂ ਉਹ ਸਤੰਬਰ ਮਹੀਨੇ ਜਾਂ ਉਸ ਤੋਂ ਅਗਲੇ ਮਹੀਨੇ, ਆਪਾਂ ਕਹਿ ਲਈਏ ਕਿ ਸਤੰਬਰ ਅਕਤੂਬਰ ਦੀਆਂ ਅਪਾਇੰਟਮੈਂਟਾਂ ਜਿਹੜੀਆਂ ਵਾ ਹੁਣ ਮਿਲਦੀਆਂ ਪਈਆਂ ਵਾ, ਜੇ ਕਿਸੇ ਕੋਈ ਵੀਰ ਭਰਾ ਹੁਣ ਅਪਾਇੰਟਮੈਂਟ ਜਿਹੜੀ ਆ ਉਹ ਬੁੱਕ ਕਰਦਾ ਵਾ। ਬਾਕੀ ਆਪਾਂ ਵੀਜ਼ੇ ਦੀ ਗੱਲਬਾਤ ਕਰ ਲਈਏ। ਵੀਜ਼ਾ ਜਿਹੜਾ ਵਾ ਉਹ ਨਾਰਮਲੀ ਗੱਲ ਵਾ ਕਿ ਇੰਨੇ ਟਾਈਮ ਦੇ ਵਿੱਚ ਵਿੱਚ, ਆਪਾਂ ਕਹਿ ਲਈਏ ਕਿ ਕਈ ਵਾਰ ਤਾਂ 2 ਹਫ਼ਤਿਆਂ ਦੇ ਵਿੱਚ ਵਿੱਚ ਵੀ ਵੀਜ਼ਾ ਆ ਜਾਂਦਾ ਵਾ, ਬਾਕੀ ਤੁਹਾਡੇ ਡਿਪੈਂਡ ਹੁੰਦਾ ਕਿ ਤੁਹਾਡਾ ਡਾਕੂਮੈਂਟ ਡਿਪੈਂਡ ਹੁੰਦਾ ਵਾ। ਰਿਫਿਊਜੀ ਦਾ ਕਾਰਨ ਮੇਨ ਦੋ ਕਾਰਨ ਵਾ ਰਿਫਿਊਜੀ ਜਿਨ੍ਹਾਂ ਨੂੰ ਮਿਲਦੀ ਆ। ਪਹਿਲਾ ਕਾਰਨ ਹੁੰਦਾ ਵਾ ਕਿ ਜੇਕਰ ਤੁਸੀਂ ਡਾਕੂਮੈਂਟ ਕੁਝ ਵਿੱਚ ਗਲਤ ਗੁਲਤ ਲਾਇਆ ਵਾ, ਜਿਵੇਂ ਕਿ ਤੁਹਾਡੇ ਪੇਪਰ ਆਏ ਕੰਸਟਰਕਸ਼ਨ ਵਾਲੇ, ਤੁਸੀਂ ਆਪਣਾ ਜਿਹੜਾ ਸਰਟੀਫਿਕੇਟ ਨਾਲ ਲਾਤਾ ਵਾ, ਖੇਤੀਬਾੜੀ ਵਾਲਾ ਐਕਸਪੀਰੀਅੰਸ ਲਾਤਾ ਵਾ, ਨਾਰਮਲੀ ਗੱਲ ਤੁਹਾਡਾ ਜਿਹੜਾ ਵਾ ਉਹ ਰਿਫਿਊਜੀ ਪਾ ਦੇਣੀ ਉਹਨਾਂ ਨੇ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਲੱਗ ਜਾਂਦਾ ਹੁੰਦਾ ਸੀ ਵੀਜ਼ਾ, ਪਰ ਹੁਣ ਥੋੜ੍ਹੀ ਜਿਹੀ ਪ੍ਰੋਬਲਮ ਪਾਈ ਹੈ, ਚੈਕਿੰਗ ਜ਼ਿਆਦਾ ਕਰਦੇ ਆ, ਜਿਸ ਕਰਕੇ ਜਿਹੜਾ ਵਾ ਉਹ ਵੀਜ਼ਾ ਨਹੀਂ ਲਾਉਂਦੇ। ਦੂਜਾ ਕਾਰਨ ਹੈਗਾ ਵਾ ਤੁਹਾਡੇ ਮਾਲਕ ਨੂੰ ਜਿਹੜੀ ਮੇਲ ਭੇਜਦੇ ਆ, ਜੇਕਰ ਉਹ ਮੇਲ ਕਨਫਰਮ ਨਾ ਹੋਵੇ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਨਹੀਂ ਲੱਗਣਾ। ਜੇਕਰ ਪਰ ਤੁਹਾਡਾ ਮਾਲਕ ਕਨਫਰਮ ਕਰ ਦਿੰਦਾ ਵਾ ਉਹ ਮੇਲ, ਤੇ ਫਿਰ ਨਾਰਮਲੀ ਗੱਲ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਲੱਗ ਜਾਣਾ ਵਾ। ਬਾਕੀ ਟੈਨਸ਼ਨ ਨਾ ਲਓ, ਜੇਕਰ ਤੁਸੀਂ ਏਜੰਟਾਂ ਨਾਲ ਆਪਣਾ ਗੱਲ ਕੀਤੀ ਹੁੰਦੀ ਆ, ਫਿਰ ਮਾਲਕ ਕਨਫਰਮ ਕਰਨ ਤੋਂ ਨਾ ਨਹੀਂ ਕਰਦੇ, ਕਨਫਰਮ ਕਰਦੇ, ਕਿਉਂਕਿ ਨਾਰਮਲੀ ਗੱਲ ਵਾ ਮਾਲਕਾਂ ਨੂੰ ਵੀ ਪੈਸੇ ਪਹੁੰਚਣੇ ਆ ਇਸ ਚੀਜ਼ ਦੇ, ਤੇ ਪੈਸੇ ਤਾਂ ਹੀ ਮਿਲਣੇ ਆ ਜੇਕਰ ਵੀਜ਼ਾ ਲੱਗੂਗਾ। ਜੇਕਰ ਤੁਸੀਂ ਆਪਣੇ ਮਾਲਕਾਂ ਦੇ ਨਾਲ ਪੈਸਿਆਂ ਦੀ ਗੱਲ ਵੀਜ਼ਾ ਲੱਗਣ ਤੋਂ ਬਾਅਦ ਦੀ ਕੀਤੀ ਆ। ਕਈ ਵੀਰ ਭਰਾ ਹੈਗੇ ਜਿਨ੍ਹਾਂ ਨੇ ਵੀਜ਼ਾ ਲੱਗਣ ਤੋਂ ਬਾਅਦ ਦੀ ਗੱਲ ਕਰਦੇ ਆ, ਸਭ ਤੋਂ ਬੈਸਟ ਵਧੀਆ ਵੇ ਵਾ ਉਹ ਵਾਲਾ, ਜੇਕਰ ਤੁਸੀਂ ਗੱਲ ਜਿਹੜੀ ਆ ਵੀਜ਼ਾ ਲੱਗਣ ਤੋਂ ਬਾਅਦ ਦੀ ਕੀਤੀ ਆ। ਪਰ ਜੇਕਰ ਤੁਸੀਂ ਪਹਿਲਾਂ ਕੀਤੀ ਆ, ਤੁਸੀਂ ਫਿਰ ਵੀ ਧਿਆਨ ਰੱਖੋ, ਥੋੜ੍ਹੇ ਮੋਟੇ ਪੈਸੇ ਆਪਣੇ ਥੱਲੇ ਰੱਖੋ, ਤਾਂ ਜੋ ਤੁਸੀਂ ਜੇਕਰ ਤੁਹਾਡਾ ਵੀਜ਼ਾ ਨਹੀਂ ਲੱਗਦਾ ਜਾਂ ਤੁਹਾਨੂੰ ਕੋਈ ਪ੍ਰੋਬਲਮ ਪੈਂਦੀ, ਤੁਸੀਂ ਆਪਣੇ ਏਜੰਟ ਨੂੰ ਕੁਛ ਨਾ ਕੁਛ ਕਹਿ ਸਕੋ। ਟੈਨਸ਼ਨ ਨਾ ਲਓ, ਵੀਜ਼ੇ ਲੱਗ ਹੀ ਜਾਣੇ ਆ। ਜੇਕਰ ਤੁਹਾਡੇ ਪੇਪਰ ਨਾ ਵੀ ਨਿਕਲਣਗੇ ਫਿਰ ਵੀ ਟੈਨਸ਼ਨ ਨਾ ਲਓ। ਮੈਂ ਤੁਹਾਨੂੰ ਹੌਸਲਾ ਇਹ ਚੀਜ਼ ਦਿੰਦਾ ਕਿ ਜੇਕਰ ਤੁਹਾਡਾ ਵੀਜ਼ਾ ਨਹੀਂ ਵੀ ਨਾ ਤੁਹਾਡਾ ਪੇਪਰ ਆਪਾਂ ਕਹਿ ਲਈਏ ਕਿ ਨਹੀਂ ਨਿਕਲਦੇ ਇਸ ਹਫ਼ਤੇ ਦੇ ਵਿੱਚ, ਜਾਂ ਇਸ ਆਪਾਂ ਕਹਿ ਲਈਏ ਕਿ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਪੇਪਰ ਨਹੀਂ ਨਿਕਲਦੇ, ਜਾਂ ਉਸ ਤੋਂ ਬਾਅਦ ਤੁਸੀਂ ਫੇਰ ਟਰਾਈ ਕਰ ਸਕਦੇ, ਤੁਹਾਡੇ ਕੋਲ ਇੱਕ ਆਪਸ਼ਨ ਹੋਰ ਹੈਗੀ, ਕਿਉਂਕਿ ਪੇਪਰ ਜਿਹੜੇ ਆ ਉਹ ਫੇਰ ਅਕਤੂਬਰ ਦੇ ਵਿੱਚ ਓਪਨ ਹੋਣੇ ਆ। ਤੁਸੀਂ ਵੇਟ ਕਰੋ, ਜੇਕਰ ਪੇਪਰ ਨਿਕਲ ਜਾਣਗੇ ਸਭ ਤੋਂ ਵਧੀਆ ਵਾ, ਪਰ ਤੁਸੀਂ ਟੈਨਸ਼ਨ ਨਾ ਲਓ, ਜੇਕਰ ਪੇਪਰ ਨਾ ਵੀ ਨਿਕਲਣਗੇ ਤੁਹਾਡੇ ਕੋਲ ਇੱਕ ਹੋਰ ਚਾਂਸ ਹੈਗਾ ਵਾ, ਤੁਸੀਂ ਅਕਤੂਬਰ ਦੇ ਵਿੱਚ ਫੇਰ ਤੋਂ ਪੇਪਰ ਜਿਹੜੇ ਆ ਉਹ ਫਿਲ ਕਰ ਸਕਦੇ ਜੀ। ਬਾਕੀ ਜਦੋਂ ਕੋਈ ਆਪਾਂ ਨੂੰ ਨਵੀਂ ਅਪਡੇਟ ਮਿਲਦੀ ਆ ਪੇਪਰਾਂ ਬਾਰੇ ਕਿ ਕਿੱਥੋਂ ਕਿੱਥੋਂ ਪੇਪਰ ਹੋਰ ਨਿਕਲੇ ਆ, ਆਪਾਂ ਨਵੀਂ ਵੀਡੀਓ ਤੁਹਾਨੂੰ ਜ਼ਰੂਰ ਪਾ ਕੇ ਦੱਸਾਂਗੇ। ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।